Waheguru ji, Satnam Shri Waheguru. ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। Sant ਹਮਾਰੀ ਓਟ ਸਤਾਣੀ, Sant ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ ਜੀ, ਇਹੋ ਮਨ ਤੇਰਾ ਭਾਈ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਸੰਤਨ ਸਿਉ ਹਮ ਲਾਹਾ ਖਾਟਿਆ। ਹਰ ਭਗਤ ਪਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤੋ ਉਤਰਿਆ ਮਨ ਕਾ ਤੋਖਾ। ਧਰਮ ਰਾਏ ਅਬ ਕਹਾਂ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਸੰਤਾਂ ਦਿਆਂ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਓ ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ।
ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ।
ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ
ਸਰਣਾ,
Sant ਹਮਾਰੀ ਓਟ ਸਤਾਣੀ,
Sant ਹਮਾਰਾ ਗਹਿਣਾ।
ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ
ਪੂਰੇ।
ਨਾਨਕ ਦਾਸ ਇਹ ਸੁਖ ਮੰਗੈ,
ਕਰ ਸੰਤਨ ਕੀ ਤੂਰੇ।
ਸਤਿਗੁਰੂ ਧੰਨ Guru Granth Sahib ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ Guru ਰੂਪ Guru Khalsa ਸਾਧ ਸੰਗਤ, ਸਤਿਗੁਰਾਂ ਨੂੰ ਸ਼ੀਸ਼ ਝੁਕਾਓ, ਫਤਿਹ ਦਾ ਜਵਾਬ ਗੱਜ ਕੇ ਫਤਿਹ ਵਿੱਚ ਦਿਓ, ਕੋਈ ਰਸਨਾ ਵਾਂਝੀ ਨਾ ਰਵੇ। ਆਖੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ
ਫਤਿਹ।
ਅੱਜ ਮਹਾਂਪੁਰਖਾਂ ਦੀ ਯਾਦ ਵਿੱਚ ਜੁੜਨ ਦਾ, ਹਾਜ਼ਰੀ ਭਰਨ ਦਾ ਸਾਨੂੰ ਤੁਹਾਨੂੰ ਸੁਭਾਗ ਮਿਲਿਆ ਹੈ। ਦੁਨੀਆ ਦੇ ਲੋਕਾਂ ਨੂੰ ਪਰਿਵਾਰ ਵਾਲੇ ਸਾਲ, 2 ਸਾਲ, 3 ਸਾਲ, 5 ਸਾਲ ਯਾਦ ਰੱਖਦੇ ਨੇ, ਪਰ ਵੇਖੋ ਕਿੱਡੀ ਵੱਡੀ ਕਮਾਈ, ਕਿੱਡੀ ਵੱਡੀ ਹਸਤੀ ਮਹਾਂਪੁਰਖਾਂ ਦੀ ਹੈ। ਅੱਧੀ ਸਦੀ ਬੀਤ ਚੁੱਕੀ ਹੈ ਤੇ ਇਹ ਇੱਕ ਥਾਂ ਨਹੀਂ ਜਿੱਥੇ Baba ਜੀ ਦੀ ਯਾਦ ਮਨਾਈ ਜਾ ਰਹੀ ਹੈ। ਮਹਾਂਪੁਰਖਾਂ ਦੀ, Sant ਮਹਾਰਾਜ ਦੀ ਯਾਦ ਇੱਕ ਥਾਂ ਨਹੀਂ, ਦੁਨੀਆ ਦੇ ਕੋਨੇ-ਕੋਨੇ ਵਿੱਚ ਯਾਦਾਂ ਮਨਾਈਆਂ ਜਾ ਰਹੀਆਂ ਨੇ, ਬਰਸੀਆਂ ਮਨਾਈਆਂ ਜਾ ਰਹੀਆਂ ਨੇ। ਸਦੀਆਂ ਬੀਤ ਜਾਣ ਤੇ ਇਹ ਇਸੇ ਤਰ੍ਹਾਂ ਸੰਗਤਾਂ ਜੁੜਦੀਆਂ ਰਹਿਣਗੀਆਂ ਜਿਨ੍ਹਾਂ ਨੇ ਕਮਾਈ ਕੀਤੀ ਹੈ ਨਾ। ਨਾਮ ਰਹਿਓ ਸਾਧੂ ਰਹਿਓ, ਰਹਿਓ Guru ਗੋਬਿੰਦ। ਖੁਰਾ ਖੋਜ ਮਿਟ ਜਾਂਦਾ ਸਾਡਾ, ਚੇਤਾ ਵੀ ਨਹੀਂ ਰਹਿੰਦਾ, ਕਿਸੇ ਨੂੰ ਪਤਾ ਵੀ ਨਹੀਂ ਕੋਈ ਦੁਨੀਆ ਤੇ ਆਇਆ ਸੀ। ਪਰ ਮਹਾਪੁਰਖ ਇਹੋ ਜਿਹੇ ਸੰਸਾਰ ਤੇ ਆਉਂਦੇ ਨੇ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ।
ਸਦਾ ਨਮਸਕਾਰ।
ਵੇਖੋ ਜਿਨ੍ਹਾਂ ਨੇ ਦੁਨੀਆ ਨੂੰ ਤਾਰਿਆ, ਸੰਗਤਾਂ ਨੂੰ ਤਾਰਿਆ, ਪਰਮੇਸ਼ਰ ਨਾਲ ਜੋੜਿਆ, Kirtan ਕੀਤਾ, ਧੰਨ Guru Granth Sahib ਸੱਚੇ ਪਾਤਸ਼ਾਹ ਜੀ ਦੀ ਬਾਣੀ ਨਾਲ ਜੋੜਿਆ, ਅੰਮ੍ਰਿਤ ਸੰਚਾਰ ਕਰਵਾਏ, ਕਿੰਨਿਆਂ ਦੇ ਜੀਵਨ ਮਹਾਪੁਰਖਾਂ ਨੇ ਬਦਲੇ, ਕਿੰਨਿਆਂ ਨੂੰ ਉਸ ਪਰਮੇਸ਼ਰ ਨਾਲ ਮਿਲਾਇਆ, ਜੋੜਿਆ। ਇਹੋ ਜਿਹੀ ਕਮਾਈ ਵਾਲੇ Sant ਮਹਾਪੁਰਖ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਬੈਠੇ ਆ, ਜਦੋਂ ਤੱਕ ਦੁਨੀਆ ਰਹੇਗੀ, ਸੂਰਜ ਚੰਦਰਮਾ ਤਾਰੇ ਰਹਿਣਗੇ, ਮਹਾਪੁਰਖਾਂ ਦੀ ਯਾਦ ਦਿਨੋਂ ਦਿਨ ਇਹ ਹੋਰ ਵੱਧਦਾ ਜਾਂਦਾ ਰੰਗ ਭਾਗ। ਜਿਉਂ-ਜਿਉਂ ਸਮਾਂ ਗੁਜ਼ਰਦਾ ਹੈ ਤਿਉਂ-ਤਿਉਂ ਰੌਣਕਾਂ ਵੱਧਦੀਆਂ ਨੇ। ਨਿੱਕੇ ਘੁੰਮਣਾਂ ਦੀ ਧਰਤੀ ਤੋਂ Sant ਬਾਬਾ ਹਜ਼ਾਰਾ Singh ਜੀ ਦੇ ਸਥਾਨ ਤੋਂ ਅਸੀਂ ਆਏ ਹਾਂ। ਬਾਬਾ ਹਜ਼ਾਰਾ Singh ਜੀ 37 ਸਾਲ ਇਸ ਵਾਰ 37ਵੀਂ ਯਾਦ Baba ਜੀ ਦੀ ਉੱਥੇ ਮਨਾ ਰਹੇ ਹਾਂ। Sant ਬਾਬਾ ਹਜ਼ਾਰਾ Singh ਜੀ ਮਹਾਪੁਰਖ 37 ਸਾਲ ਹੋ ਗਏ ਤੇ ਅਸੀਂ ਇਹ ਵੇਖਨੇ ਆ ਜਿਉਂ-ਜਿਉਂ ਸਾਲ ਲੰਘਦੇ ਨੇ ਇਕੱਠ ਲੱਖਾਂ ਵਿੱਚ ਹੋਈ ਜਾਂਦਾ, ਲੱਖਾਂ ਵਿੱਚ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਇਹ ਕਿਉਂ ਹੁੰਦਾ ਹੈ? ਕਿਉਂ ਪ੍ਰੇਮ ਜਿਹੜੇ ਬੰਦੇ ਨੂੰ ਤੁਸੀਂ ਮਿਲਦੇ ਨਹੀਂ, ਜਿਹਦੇ ਨਾਲ ਗੱਲਬਾਤ ਨਹੀਂ ਹੁੰਦੀ, ਤੁਸੀਂ ਕਿਸੇ ਰਿਸ਼ਤੇਦਾਰ ਨੂੰ ਸਾਲ ਫੋਨ ਨਾ ਕਰੋ ਤੇ ਪ੍ਰੇਮ ਟੁੱਟ ਜਾਂਦਾ, ਕਿਧਰੇ ਜਾਂਦਾ ਪਿਆਰ। ਪਰ ਮਹਾਪੁਰਖਾਂ ਨਾਲ ਇੰਨਾ ਸਮਾਂ ਬੀਤ ਜਾਣ, ਸਰੀਰ ਓਹਲੇ ਹੋਏ ਨੂੰ ਸਦੀ ਲੰਘ ਗਈ, ਅੱਧੀ ਸਦੀ ਲੰਘ ਗਈ, ਫਿਰ ਵੀ ਪਿਆਰ ਵੱਧਦਾ ਜਾ ਰਿਹਾ। ਇਹਦਾ ਕਾਰਨ ਕੀ ਹੈ? ਮਹਾਰਾਜ ਕਹਿੰਦੇ ਵਾਹੋ ਵਾਹੋ ਕਰਹਿ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਉਹਨਾਂ ਦੀ ਪੂਜਾ ਸਦਾ ਸੰਸਾਰ ਵਿੱਚ ਹੁੰਦੀ ਹੈ ਜਿਹੜੇ ਨਾਮ ਨਾਲ ਜੁੜੇ ਹੋਏ ਨੇ, ਜਿਹੜੇ ਬੰਦਗੀ ਨਾਲ ਜੁੜੇ ਹੋਏ, ਜਿਹੜੇ Sant, ਜਿਹੜੇ ਮਹਾਪੁਰਖ ਆਪ ਰੱਬ ਦਾ ਰੂਪ ਹੋ ਗਏ। ਜਪਦਿਆਂ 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 ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਆਪਣਾ ਤੇ ਪਰਾਏ ਦਾ ਭਾਵ ਅੰਦਰੋਂ ਖਤਮ ਹੀ ਹੋ ਗਿਆ। ਜਿਨ੍ਹਾਂ ਦੇ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਇਹੋ ਜਿਹੇ ਮਹਾਪੁਰਖ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਬੰਦਗੀ ਕੀਤੀ, ਘਾਲਣਾ ਘਾਲੀ, ਜਿਨ੍ਹਾਂ ਕੀਤੀਆਂ ਨੇ ਨੇਕ ਕਮਾਈਆਂ, ਉਹਨਾਂ ਨੂੰ ਸਾਰਾ ਜੱਗ ਪੂਜਦਾ। ਜਿਨ੍ਹਾਂ ਕੀਤੀਆਂ ਨੇ ਨੇਕ ਕਮਾਈਆਂ, ਉਹਨਾਂ ਨੂੰ ਸਾਰਾ ਜੱਗ ਪੂਜਦਾ।
ਜਿਨ੍ਹਾਂ ਕੀਤੀਆਂ ਨੇ ਨੇਕ ਕਮਾਈਆਂ, ਉਹਨਾਂ ਨੂੰ ਸਾਰਾ ਜੱਗ ਪੂਜਦਾ। ਜਿਨ੍ਹਾਂ ਕੀਤੀਆਂ ਨੇ ਨੇਕ ਕਮਾਈਆਂ, ਉਹਨਾਂ ਨੂੰ ਸਾਰਾ ਜੱਗ ਪੂਜਦਾ।
ਜਿਨ੍ਹਾਂ ਕੀਤੀਆਂ ਨੇ ਨੇਕ ਕਮਾਈਆਂ, ਉਹਨਾਂ ਨੂੰ ਸਾਰਾ ਜੱਗ ਪੂਜਦਾ। ਜਿਨ੍ਹਾਂ ਕੀਤੀਆਂ ਨੇ ਨੇਕ ਕਮਾਈਆਂ, ਉਹਨਾਂ ਨੂੰ ਸਾਰਾ ਜੱਗ ਪੂਜਦਾ।
ਜੈ ਜੈਕਾਰ ਉਹਨਾਂ ਦੀ ਹੋਵੇ, ਜੈ ਜੈਕਾਰ ਉਹਨਾਂ ਦੀ ਹੋਵੇ,
ਜੈ ਜੈਕਾਰ ਉਹਨਾਂ ਦੀ ਹੋਵੇ, ਜੈ ਜੈਕਾਰ ਉਹਨਾਂ ਦੀ ਹੋਵੇ,
ਜੈ ਜੈਕਾਰ ਉਹਨਾਂ ਦੀ ਹੋਵੇ, ਜੈ ਜੈਕਾਰ ਉਹਨਾਂ ਦੀ ਹੋਵੇ।
ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ,
ਓ ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ,
ਓ ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ,
ਜਿਨ੍ਹਾਂ ਨੇ ਜੀ ਕਮਾਈਆਂ
ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਸਭ ਕੋਈ।
ਮਹਾਂਪੁਰਖ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਮਹਾਂਪੁਰਖ ਸੰਗਤਾਂ ਵਿੱਚ ਆ ਰਹੇ ਹਨ। ਸਾਡੇ ਜਥੇ ਵੱਲੋਂ, ਸੰਗਤਾਂ ਵੱਲੋਂ ਮਹਾਂਪੁਰਖਾਂ ਨੂੰ ਜੀ ਆਇਆਂ ਨੂੰ ਹੈ। Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਜਿਨ੍ਹਾਂ ਨੇ ਸੰਗਤ ਕੀਤੀ, ਇਹੋ ਜਿਹੇ ਸਾਧੂ ਕਿੱਥੇ ਵੇਖਣ ਨੂੰ ਮਿਲਣਗੇ? ਇਹੋ ਜਿਹਾ ਜੀਵਨ ਹੋਵੇ। ਗੱਲਾਂ ਦਾ ਪ੍ਰਭਾਵ ਅਸੀਂ ਕਥਾ ਕਰਨ ਵਾਲੇ ਬੋਲ ਕੇ ਦੱਸਣ ਵਾਲੇ ਆ, ਇਹ ਲਫ਼ਜ਼ਾਂ ਦਾ ਪ੍ਰਭਾਵ ਨਹੀਂ ਪੈਂਦਾ, ਕਮਾਈ ਦਾ ਪ੍ਰਭਾਵ ਪੈਂਦਾ, ਜੀਵਨ ਦਾ ਪ੍ਰਭਾਵ ਪੈਂਦਾ। ਆਪਣੇ ਬੱਚਿਆਂ ਨੂੰ ਜਿੰਨਾ ਮਰਜ਼ੀ ਦੱਸੀ ਜਾਓ ਕਿ ਨਸ਼ਾ ਕਰਨਾ ਮਾੜਾ ਹੈ, ਬਾਣੀ ਪੜ੍ਹਨੀ ਚਾਹੀਦੀ ਹੈ, ਅਸਰ ਨਹੀਂ ਪਏਗਾ। ਜਿੰਨਾ ਚਿਰ ਆਪਣਾ ਜੀਵਨ ਬਣਾ ਕੇ ਨਹੀਂ ਦੱਸਦੇ, ਆਪ ਗੁਟਕਾ ਲੈ ਕੇ ਘਰ ਵਿੱਚ ਬਹਿੰਦੇ ਨਹੀਂ, ਓਨਾ ਚਿਰ ਤੱਕ ਬੱਚਿਆਂ ਤੇ ਅਸਰ ਨਹੀਂ ਹੋ ਸਕਦਾ। ਅਸਲ ਵਿੱਚ ਜੀਵਨ ਦਾ ਅਸਰ ਹੈ ਤੇ ਮਹਾਂਪੁਰਖਾਂ ਦਾ ਕਿੱਡਾ ਉੱਚਾ ਸੁੱਚਾ ਜੀਵਨ ਹੋਏਗਾ। ਜਿਹੜਾ ਜਿਹੜਾ ਮਹਾਂਪੁਰਖਾਂ ਦੀ ਸੋਬਤ ਵਿੱਚ ਆਇਆ, ਨੇੜੇ ਆਇਆ, ਕਿਹੋ ਜਿਹਾ ਅਸਰ ਹੋ ਗਿਆ ਵੇਖੋ। ਜਿਹੜੇ ਮਹਾਂਪੁਰਖਾਂ ਦੀ ਗੱਡੀ ਚਲਾਉਣ ਵਾਲੇ ਡਰਾਈਵਰ ਨੇ, ਉਹ ਵੀ Sant ਬਣ ਗਏ। ਜਿਨ੍ਹਾਂ ਨੇ ਢੋਲਕੀ ਵਜਾਈ ਜਥੇਦਾਰ ਜੀ ਮਹਾਰਾਜ, ਉਹ ਵੀ Sant. ਜਿਹੜੇ ਚਿਮਟਾ ਵਜਾਉਂਦੇ ਸਨ ਉਹ ਵੀ Sant. ਜਿਹੜੇ ਪ੍ਰਸ਼ਾਦਾ ਛਕਾਉਂਦੇ ਸਨ ਉਹ ਵੀ Sant. ਤੇ ਕੋਈ ਛੋਟੇ-ਮੋਟੇ Sant ਨਹੀਂ, ਇਹੋ ਜਿਹੇ ਜਿਹੜੇ ਪਰਮੇਸ਼ਰ ਨਾਲ ਮਿਲੇ ਹੋਏ, ਇੱਕ ਮਿੱਕ ਹੋ ਗਏ। ਕਮਾਈਆਂ ਕਰਨ ਵਾਲੇ ਆਪ ਨਹੀਂ ਜੋੜਦੇ, ਆਪ ਇਕੱਲੇ ਆਪ ਨਹੀਂ ਜੁੜਦੇ। ਜਿਵੇਂ ਕਹਿੰਦੇ ਜਗਿਆ ਹੋਇਆ ਦੀਵਾ ਹਜ਼ਾਰਾਂ ਲੱਖਾਂ ਦੀਵੇ ਜਗਾ ਦਿੰਦਾ ਨਾ, ਇਸੇ ਤਰ੍ਹਾਂ ਜੁੜੇ ਹੋਏ ਮਹਾਂਪੁਰਖ ਜਿਹੜੇ ਆਪ ਉਸ ਪਰਮੇਸ਼ਰ ਦਾ ਰੂਪ ਹੋ ਗਏ, ਆਪ ਕਮਾਈ ਕੀਤੀ, ਉਹ ਆਪਣੇ ਵਰਗੇ ਹਜ਼ਾਰਾਂ ਲੱਖਾਂ ਬਣਾਉਣ ਦੀ ਤਾਕਤ ਰੱਖਦੇ ਹਨ। ਆਪ ਜਿਹੜੇ ਮੁਕਤ ਹੋ ਜਾਂਦੇ ਨੇ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ
ਨਮਸਕਾਰ।
ਆਓ ਸੰਗਤ ਨੂੰ ਬੇਨਤੀ ਹੈ, ਗੱਜ ਕੇ ਜੈਕਾਰਾ ਛੱਡਿਓ ਮਹਾਂਪੁਰਖਾਂ ਦੇ ਜੀ ਆਇਆਂ ਨੂੰ ਆਖੀਏ, ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬੜੇ ਮੈਂ ਆਪਣੇ ਵੱਡੇ ਭਾਗ ਸਮਝਣਾ ਕਿ ਮਹਾਂਪੁਰਖਾਂ ਦੇ ਦਰਸ਼ਨ ਕਰਨ ਦਾ ਸੁਭਾਗ ਮਿਲਿਆ ਹੈ। Sant ਬਾਬਾ ਅਮਰ Singh ਜੀ ਮਹਾਰਾਜ ਰਾੜਾ Sahib ਸੰਪਰਦਾਇ ਦੇ ਮੁਖੀ, ਸੋ ਗੱਜ ਕੇ ਜੈਕਾਰਾ ਛੱਡਿਓ ਉਹਨਾਂ ਦੇ ਸਵਾਗਤ ਵਿੱਚ, ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਸੋ ਧੰਨ ਭਾਗ ਹਨ ਮਹਾਂਪੁਰਖਾਂ ਦੇ ਦਰਸ਼ਨ ਕਰਨ ਦਾ ਸੁਭਾਗ ਮਿਲਿਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਜਨਮਾਂ ਜਨਮਾਂ ਦੀ ਸੁੱਤੀ ਜਦੋਂ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਸੋਈ ਜਾਗੀ।
ਜਨਮਾਂ ਜਨਮਾਂ ਦੀ ਸੁੱਤੀ ਜਦੋਂ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਜਨਮਾਂ ਜਨਮਾਂ ਦੀ ਸੁੱਤੀ ਜਦੋਂ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਨਮਾਂ ਜਨਮਾਂ ਦੀ ਸੁੱਤੀ ਜਦੋਂ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਜਨਮਾਂ ਜਨਮਾਂ ਦੀ ਸੁੱਤੀ ਜਦੋਂ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਜਨਮਾਂ ਜਨਮਾਂ ਦੀ ਸੁੱਤੀ ਜਦੋਂ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਸੁੱਤੇ ਜਦੋਂ ਜੀ ਭਾਗ ਜਾਗਦੇ, ਸੁੱਤੇ ਜਦੋਂ ਜੀ ਭਾਗ ਜਾਗਦੇ,
ਸੁੱਤੇ ਜਦੋਂ ਜੀ ਭਾਗ ਜਾਗਦੇ, ਸੁੱਤੇ ਜਦੋਂ ਜੀ ਭਾਗ ਜਾਗਦੇ,
ਸੁੱਤੇ ਜਦੋਂ ਜੀ ਭਾਗ ਜਾਗਦੇ, ਸੁੱਤੇ ਜਦੋਂ ਜੀ ਭਾਗ ਜਾਗਦੇ,
ਸੁੱਤੇ ਜਦੋਂ ਜੀ ਭਾਗ ਜਾਗਦੇ, ਸੁੱਤੇ ਜਦੋਂ ਜੀ ਭਾਗ ਜਾਗਦੇ,
ਓ ਸੁੱਤੇ ਜਦੋਂ ਜੀ ਭਾਗ ਜਾਗਦੇ, ਸੁੱਤੇ ਜਦੋਂ ਜੀ ਭਾਗ ਜਾਗਦੇ,
ਹਾਂ ਸੁੱਤੇ ਜਦੋਂ ਜੀ ਭਾਗ ਜਾਗਦੇ, ਸੁੱਤੇ ਜਦੋਂ ਜੀ ਭਾਗ ਜਾਗਦੇ।
ਸੰਗ ਪੂਰੇ ਸਾਧੂਆਂ ਦਾ ਉਦੋਂ ਹੁੰਦਾ ਏ, ਸੁੱਤੇ ਜਦੋਂ ਭਾਗ ਜਾਗਦੇ। ਸੰਗ ਪੂਰੇ ਸਾਧੂਆਂ ਦਾ ਉਦੋਂ ਹੁੰਦਾ ਏ, ਸੁੱਤੇ ਜਦੋਂ ਭਾਗ ਜਾਗਦੇ।
ਸੰਗ ਪੂਰੇ ਸਾਧੂਆਂ ਦਾ ਉਦੋਂ ਹੁੰਦਾ ਏ, ਸੁੱਤੇ ਜਦੋਂ ਭਾਗ ਜਾਗਦੇ। ਸੰਗ ਪੂਰੇ ਸਾਧੂਆਂ ਦਾ ਉਦੋਂ ਹੁੰਦਾ ਏ, ਸੁੱਤੇ ਜਦੋਂ ਭਾਗ ਜਾਗਦੇ।
ਸੰਗ ਪੂਰਿਆਂ ਗੁਰਾਂ ਦਾ ਉਦੋਂ ਹੁੰਦਾ ਏ, ਸੁੱਤੇ ਜਦੋਂ ਭਾਗ ਜਾਗਦੇ। ਸੰਗ ਪੂਰਿਆਂ ਗੁਰਾਂ ਦਾ ਉਦੋਂ ਹੁੰਦਾ ਏ, ਸੁੱਤੇ ਜਦੋਂ ਭਾਗ ਜਾਗਦੇ।
ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਕੋਈ ਪੂਰਾ ਮਹਾਪੁਰਖ ਸਾਧੂ ਉਦੋਂ ਮਿਲਾਪ ਹੁੰਦਾ ਹੈ ਜਦੋਂ ਕੋਈ ਪੂਰਬਲੇ ਕਰਮ ਜਾਗਦੇ ਹਨ। ਮਹਾਪੁਰਖਾਂ ਦੇ ਦਰਸ਼ਨ ਸੁਭਾਗ ਵੱਡੇ ਭਾਗ ਹੋਣ ਤਾਂ ਪ੍ਰਾਪਤੀ ਹੁੰਦੀ ਹੈ। ਸੋ ਗੁਰਮੁਖੋ, ਜਿਨ੍ਹਾਂ ਨੂੰ ਇਹ ਸੁਭਾਗ ਮਿਲਦਾ ਸਾਧੂਆਂ ਦੇ ਦਰਸ਼ਨ ਕਰਨ ਦਾ, ਰੱਜ ਰੱਜ ਕੇ ਲਾਹਾ ਲੈਣਾ ਚਾਹੀਦਾ। ਮਹਾਪੁਰਖਾਂ ਦੇ ਬਚਨਾਂ ਵਿੱਚ ਤਾਕਤ ਹੁੰਦੀ ਹੈ। ਉਹਨਾਂ ਦਾ ਬਚਨ ਜਿਹੜਾ ਕਮਾ ਲਵੇ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਮਹਾਪੁਰਖਾਂ ਦਾ ਬਚਨ ਤੇ ਜੀਂਦੀਆਂ ਜਾਗਦੀਆਂ ਮਿਸਾਲਾਂ ਹਨ ਸਾਡੇ ਸਾਹਮਣੇ, ਜਿਨ੍ਹਾਂ ਨੇ ਮਹਾਪੁਰਖਾਂ ਦੇ ਬਚਨ ਜ਼ਿੰਦਗੀ ਵਿੱਚ ਲਾਗੂ ਕੀਤੇ। ਸਾਰਾ ਜੀਵਨ ਮਹਾਂਪੁਰਖਾਂ ਦੇ ਬਚਨਾਂ ਨੂੰ ਕਮਾਉਂਦਿਆਂ ਉਹਨਾਂ ਦੇ ਪਿਆਰ ਵਿੱਚ ਬਤੀਤ ਕੀਤਾ। ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਨ੍ਹਾਂ ਨੇ Sant ਮਹਾਰਾਜ ਦੇ ਦਰਸ਼ਨ ਕੀਤੇ, ਸਾਰਾ ਜੀਵਨ ਮਹਾਂਪੁਰਖਾਂ ਦੇ ਪਿਆਰ ਵਿੱਚ। ਸੰਤ ਬਾਬਾ ਮੋਹਨ ਸਿੰਘ ਜੀ ਆਪ ਸੰਗਤਾਂ ਦੀ ਸੇਵਾ ਵਿੱਚ ਦਿਨ ਰਾਤ ਲੱਗੇ ਹੋਏ ਹਨ ਔਰ ਉਹਨਾਂ ਮਹਾਂਪੁਰਖਾਂ ਦੇ ਪਿਆਰ ਵਿੱਚ ਆਪ ਸੰਗਤਾਂ ਨੂੰ ਜੋੜ ਰਹੇ ਹਨ। ਸੋ ਬੜੇ ਵੱਡੇ ਭਾਗ ਹਨ ਇਸ ਸਥਾਨ ਤੇ ਹਾਜ਼ਰੀ ਭਰਨ ਦਾ ਸੁਭਾਗ ਮਿਲਿਆ। ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਉਹਨਾਂ ਦੇ ਸਥਾਨ ਤੋਂ ਆਪ ਸੰਗਤ ਦੇ ਚਰਨਾਂ ਵਿੱਚ ਜੋੜੇ ਝਾੜਨ ਵਾਸਤੇ ਆਏ ਆ। ਮਹਾਂਪੁਰਖਾਂ ਦੀ ਯਾਦ ਵਿੱਚ 23, 24, 25 ਅਕਤੂਬਰ ਨੂੰ ਸਮਾਗਮ ਹੈ ਤੇ ਮੇਰਾ ਮਨ ਸੀ Baba ਜੀ ਨੂੰ ਬੇਨਤੀ ਕਰਨ ਵਾਸਤੇ Sant ਮਹਾਰਾਜ ਨੂੰ ਕਿ ਆਪ ਜੀ ਵੀ ਹਾਜ਼ਰੀ ਭਰੋ ਜ਼ਰੂਰ। 25, 24, 25 ਅਕਤੂਬਰ ਨੂੰ ਉੱਥੇ ਸਮਾਗਮ ਹੁੰਦਾ ਨਿੱਕੇ ਘੁੰਮਣਾ, ਤੇ Baba ਜੀ ਨੂੰ ਬੇਨਤੀ ਕੀਤੀ ਹੈ, ਬੇਨਤੀ ਕਰਨ ਵਾਸਤੇ ਆਏ ਆ ਤੇ ਆਪ ਸੰਗਤ ਨੂੰ ਵੀ ਬੇਨਤੀ ਹੈ ਵੱਧ ਚੜ੍ਹ ਕੇ ਦਰਸ਼ਨ ਦਿਓ। ਸੋ ਹੁਕਮ ਹੋਇਆ ਇੱਕ ਸ਼ਬਦ ਆਪਾਂ ਧਾਰਨਾ ਹੋਰ ਪੜ੍ਹਨੇ ਆ ਮਹਾਂਪੁਰਖਾਂ ਦੇ ਪਿਆਰ ਵਿੱਚ। Sant ਜਨਾ ਕੋ ਮਤ ਕੋਈ ਨਿੰਦੋ, Sant ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਬੇਕੋ।
ਨਾਉ ਬਬੇਕੋ।
ਸਤਿਗੁਰੂ ਦੀ ਬਾਣੀ ਕਹਿੰਦੀ ਹੈ ਸਾਧੂਆਂ ਵਿੱਚ ਤੇ waheguru ਵਿੱਚ, ਰੱਬ ਵਿੱਚ ਕੋਈ ਫਰਕ ਨਹੀਂ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ।
ਜਿਹਿਆ।
ਮੇਰੇ ਬਾਬਾ ਰਾੜੇ ਵਾਲਿਆ, ਤੇਰਾ ਕਿੱਦਾਂ ਕਰਜ਼ ਉਤਾਰਾਂ। ਬਾਬਾ ਰਾੜੇ ਵਾਲਿਆ, ਕਿੱਦਾਂ ਕਰਜ਼ ਉਤਾਰਾਂ।
ਮੇਰੇ ਬਾਬਾ ਰਾੜੇ ਵਾਲਿਆ, ਕਿੱਦਾਂ ਕਰਜ਼ ਉਤਾਰਾਂ। ਮੇਰੇ ਬਾਬਾ ਰਾੜੇ ਵਾਲਿਆ, ਤੇਰਾ ਕਿੱਦਾਂ ਕਰਜ਼ ਉਤਾਰਾਂ।
ਪੜਿਓ ਸੰਗਤੇ। ਮੇਰੇ ਬਾਬਾ ਰਾੜੇ ਵਾਲਿਆ, ਕਿੱਦਾਂ ਕਰਜ਼ ਉਤਾਰਾਂ।
ਕਿੱਦਾਂ ਕਰਜ਼ ਉਤਾਰਾਂ।
ਜਿਨ੍ਹਾਂ ਦਾ ਜੀਵਨ ਮਹਾਂਪੁਰਖਾਂ ਦੇ ਅਸਥਾਨਾਂ ਤੋਂ ਬਦਲਿਆ ਹੋਵੇ, ਜਿਨ੍ਹਾਂ ਨੇ ਸਾਧੂਆਂ ਕੋਲੋਂ ਜੀਵਨ ਲਿਆ ਹੋਵੇ, ਜ਼ਿੰਦਗੀ ਬਣੀ ਹੋਵੇ ਜਿਨ੍ਹਾਂ ਦੀ, ਉਹ ਇਹ ਗੱਲ ਕਹਿੰਦੇ ਨੇ ਕਿਵੇਂ ਕਰਜ਼ ਉਤਾਰੀਏ। ਜਿਨ੍ਹਾਂ ਦੇ ਘਰਾਂ ਵਿੱਚੋਂ ਨਸ਼ੇ ਨਿਕਲ ਜਾਣ, ਜਿਨ੍ਹਾਂ ਨਾਮ ਨਾਲ ਜਿਨ੍ਹਾਂ ਦਾ ਮਨ ਜੁੜ ਜਾਏ, ਸਤਿਗੁਰੂ ਨਾਲ ਪ੍ਰੀਤ ਪੈ ਜਾਏ। ਬਾਬਾ ਰਾੜੇ ਵਾਲਿਆ, ਕਿੱਦਾਂ ਕਰਜ਼ ਉਤਾਰਾਂ। ਬਾਬਾ ਰਾੜੇ ਵਾਲਿਆ, ਕਿੱਦਾਂ ਕਰਜ਼ ਉਤਾਰਾਂ।
ਮੇਰੇ ਬਾਬਾ ਰਾੜੇ ਵਾਲਿਆ ਕਿੱਦਾਂ ਕਰਜ਼ ਉਤਾਰਾਂ, ਮੇਰੇ ਬਾਬਾ ਰਾੜੇ ਵਾਲਿਆ ਕਿੱਦਾਂ ਕਰਜ਼ ਉਤਾਰਾਂ,
ਪੜੋ ਸੰਗਤ। ਮੇਰੇ ਬਾਬਾ ਰਾੜੇ ਵਾਲਿਆ ਕਿੱਦਾਂ ਕਰਜ਼ ਉਤਾਰਾਂ,
ਕਿੱਦਾਂ ਕਰਜ਼ ਉਤਾਰਾਂ।
ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ।
ਬਾਬਾ
ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ। ਤੂੰ ਲੈ
ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ, ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ,
ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ। ਤੂੰ ਲੈ ਕੇ
ਜ਼ਿੰਦਗੀ ਵਿੱਚ ਬਹਾਰਾਂ।
ਬੰਦਗੀ ਕਰ ਕਰ ਭਰੇ ਖਜ਼ਾਨੇ, ਐਵੇਂ ਨਹੀਂ ਹੋਏ ਅਸੀਂ ਦੀਵਾਨੇ।
ਵਾਹ ਵਾਹ।
ਬੰਦਗੀ ਕਰ ਕਰ ਭਰੇ ਖਜ਼ਾਨੇ, ਐਵੇਂ ਨਹੀਂ ਹੋਏ ਅਸੀਂ ਦੀਵਾਨੇ।
ਬੰਦਗੀ ਪਰ ਪਰ ਪਰੇ ਖਜ਼ਾਨੇ ਐਵੇਂ ਨਹੀਂ ਹੋਏ ਅਸੀਂ ਦੀਵਾਨੇ, ਬੰਦਗੀ ਪਰ ਪਰ ਪਰੇ ਖਜ਼ਾਨੇ ਐਵੇਂ ਨਹੀਂ ਹੋਏ ਅਸੀਂ ਦੀਵਾਨੇ,
ਬੰਦਗੀ ਕਰ ਕਰ ਭਰੇ ਖਜ਼ਾਨੇ, ਐਵੇਂ ਨੀ ਹੋਏ ਅਸੀਂ ਦੀਵਾਨੇ। ਬੰਦਗੀ ਕਰ ਕਰ ਭਰੇ ਖਜ਼ਾਨੇ,
ਖਜ਼ਾਨੇ ਐਵੇਂ ਨਹੀਂ ਹੋਏ ਅਸੀਂ ਦੀਵਾਨੇ।
ਰੱਬੀ ਰੰਗ ਚ ਰਹਿਣ ਮਸਤਾਨੇ, ਜਿਨ੍ਹਾਂ ਦੀਆਂ ਜੁੜੀਆਂ ਖੁਦਾ ਨਾਲ ਤਾਰਾਂ। ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ। ਤੂੰ ਲੈ
ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ, ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ,
ਕੇ ਆਇਆ ਸਾਧੂਆ ਜ਼ਿੰਦਗੀ। ਵਾਹ ਵਾਹ ਵਾਹ।
ਜ਼ਿੰਦਗੀ ਵਿੱਚ ਬਹਾਰਾਂ।
ਉਹਦੇ ਨਾਲ ਜਿਨ੍ਹਾਂ ਦੀ ਯਾਰੀ, ਉਹਨਾਂ ਨੂੰ ਚੜ ਗਈ ਨਾਮ ਖੁਮਾਰੀ। ਉਹਦੇ ਨਾਲ ਜਿਨ੍ਹਾਂ ਦੀ ਯਾਰੀ, ਉਹਨਾਂ ਨੂੰ ਚੜ ਗਈ ਨਾਮ ਖੁਮਾਰੀ।
ਉਹਦੇ ਨਾਲ ਜਿਨ੍ਹਾਂ ਦੀ ਯਾਰੀ ਉਹਨਾਂ ਨੂੰ ਚੜ੍ਹ ਨਾਮ ਖੁਮਾਰੀ, ਉਹਦੇ ਨਾਲ ਜਿਨ੍ਹਾਂ ਦੀ ਯਾਰੀ, ਉਹਨਾਂ ਨੂੰ ਚੜ੍ਹ ਗਈ ਨਾਮ ਖੁਮਾਰੀ।
ਉਹਦੇ ਨਾਲ
ਜਿਨ੍ਹਾਂ ਦੀ ਯਾਰੀ, ਉਹਨਾਂ ਨੂੰ ਚੜ੍ਹ ਗਈ ਨਾਮ ਖੁਮਾਰੀ। ਉਹਦੇ ਨਾਲ ਜਿਨ੍ਹਾਂ ਦੀ ਯਾਰੀ, ਉਹਨਾਂ ਨੂੰ ਚੜ੍ਹ ਗਈ ਨਾਮ ਖੁਮਾਰੀ।
ਲਾਉਂਦੇ ਭਵ ਸਾਗਰ ਚੋਂ ਤਾਰੀ ਪੈਣ ਨਾ, ਲਾਉਂਦੇ ਭਵ ਸਾਗਰ ਚੋਂ ਤਾਰੀ ਪੈਣ ਨਾ ਪੰਜ ਚੋਰਾਂ ਦੀਆਂ ਮਾਰਾਂ। ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ।
ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ। ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ।
ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ। ਹਾਂ, ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ।
ਰੱਬ ਦਾ ਨਾਮ ਜਿਨ੍ਹਾਂ ਦਾ ਗਹਿਣਾ, ਉਹਨਾਂ ਦੁਨੀਆ ਤੋਂ ਕੀ ਲੈਣਾ। ਰੱਬ ਦਾ ਨਾਮ ਜਿਨ੍ਹਾਂ ਦਾ ਗਹਿਣਾ, ਉਹਨਾਂ ਦੁਨੀਆ ਤੋਂ ਕੀ ਲੈਣਾ।
ਰੱਬ ਦਾ ਨਾਮ ਜਿਨ੍ਹਾਂ ਦਾ ਗਹਿਣਾ, ਉਹਨਾਂ ਦੁਨੀਆ ਤੋਂ ਕੀ ਲੈਣਾ। ਰੱਬ ਦਾ ਨਾਮ ਜਿਨ੍ਹਾਂ ਦਾ ਗਹਿਣਾ, ਉਹਨਾਂ ਦੁਨੀਆ ਤੋਂ ਕੀ ਲੈਣਾ।
ਰੱਬ ਦਾ ਨਾਮ ਜਿਨ੍ਹਾਂ ਦਾ ਗਹਿਣਾ, ਉਹਨਾਂ ਦੁਨੀਆ ਤੋਂ ਕੀ ਲੈਣਾ। ਰੱਬ ਦਾ ਨਾਮ ਜਿਨ੍ਹਾਂ ਦਾ ਗਹਿਣਾ, ਉਹਨਾਂ
ਦੁਨੀਆ ਤੋਂ ਕੀ ਲੈਣਾ।
ਰੱਬ ਦਾ ਨਾਮ ਜਿਨ੍ਹਾਂ ਦਾ ਗਹਿਣਾ, ਉਹਨਾਂ ਦੁਨੀਆ ਤੋਂ ਕੀ ਲੈਣਾ। ਇੱਕੋ ਮਾਲਕ ਦੇ ਬਣ ਰਹਿਣਾ। ਗਗੜੀਆ ਜੋ ਸੱਚੀਆਂ ਸਰਕਾਰਾਂ, ਤੂੰ ਲੈ ਕੇ ਆਇਆ ਸਾਧੂਆ ਜ਼ਿੰਦਗੀ ਵਿੱਚ ਬਹਾਰਾਂ। ਸੋ ਮਹਾਪੁਰਖਾਂ ਦੀ ਸੰਗਤ ਜਿਨ੍ਹਾਂ ਨੇ ਕੀਤੀ, Sant ਮਹਾਰਾਜ Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਸੰਗਤ ਕਰਨ ਵਾਲਿਆਂ ਦੀ ਜ਼ਿੰਦਗੀ ਵਿੱਚ ਬਹਾਰ, ਸਾਧੂਆਂ ਦੀ ਸੰਗਤ ਜ਼ਿੰਦਗੀ ਵਿੱਚ ਬਹਾਰ ਲੈ ਕੇ ਆਉਂਦੀ ਹੈ, ਜੀਵਨ ਬਦਲਦੀ ਹੈ। ਸੋ ਮਹਾਪੁਰਖਾਂ ਦੀ ਅੱਜ ਹਸਥਾਨ ਤੇ ਹਾਜ਼ਰੀ ਭਰਨ ਦਾ ਸੁਭਾਗ ਮਿਲਿਆ ਹੈ। ਮਹਾਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਖਿਮਾ ਕਰ ਦਿਓ, ਅਣਜਾਣ ਬੱਚੇ ਜਾਣ ਕੇ ਭੁੱਲਾਂ ਗਲਤੀਆਂ ਨਾ ਚਿਤਾਰਿਓ। ਸਤਿਗੁਰੂ ਅੱਗੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਸੁਮੱਤ ਬਖਸ਼ਣ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ ਕਾ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।